ਉਹ ਕੀਤੇ ਜਾ ਰਹੇ ਨੇ। ਚਾਹੇ ਯੁੱਧ ਨਸ਼ਿਆਂ ਵਿਰੁੱਧ ਦੀ ਗੱਲ ਕਰ ਲਈਏ, ਮੈਂ ਸਮਝਦਾ ਕਿ ਆਪਣੇ ਸਾਰਿਆਂ ਦੀ ਹੀ ਜ਼ਿੰਮੇਵਾਰੀ ਬਣਦੀ ਹੈ, ਪਰ ਸਰਕਾਰ ਚਾਹੇ ਕੋਈ ਵੀ ਹੋਵੇ, ਚਾਹੇ ਇਸ ਲੜਾਈ ਨੂੰ ਕੋਈ ਵੀ ਇੱਕ ਬੰਦਾ ਜਿਹੜਾ ਉਹ ਨਹੀਂ ਜਿੱਤ ਸਕਦਾ ਹੈਗਾ। ਜੇ ਆਪਾਂ ਕਹੀਏ ਇਕੱਲੀ ਸਰਕਾਰ ਲੜ ਕੇ ਜਿੱਤ ਲੂਗੀ, ਨਾ। ਜੇ ਆਪਾਂ ਕਹੀਏ ਇਕੱਲੇ ਪੁਲਿਸ ਲੜ ਕੇ ਜਿੱਤ ਲੂਗੀ, ਨਾ। ਇਹ ਜਦੋਂ ਤੱਕ ਪੰਜਾਬ ਦੇ 3 ਕਰੋੜ ਲੋਕ, 3 ਕਰੋੜ ਪੰਜਾਬੀ ਇਹਦੇ ਵਿੱਚ ਮੋਢੇ ਨਾਲ ਮੋਢਾ ਨਹੀਂ ਜੋੜਦੇ, ਉਦੋਂ ਤੱਕ ਇਹ ਲੜਾਈ ਜਿੱਤੀ ਨਹੀਂ ਜਾ ਸਕਦੀ ਹੈਗੀ। ਸਭ ਤੋਂ ਪਹਿਲੀ ਪੁਲਿਸ ਦਾ ਸਖਤੀ ਹੈ, ਪੂਰੀ ਸਰਕਾਰ ਦੀਆਂ ਕਲੀਅਰ ਹਦਾਇਤਾਂ ਨੇ, ਬੜਾ ਫ੍ਰੀ ਹੈਂਡ ਹੈ ਜਿਹੜਾ ਉਹ ਐਸਐਸਪੀਜ਼ ਨੂੰ ਔਰ ਅੱਗੇ ਐਸਐਸਪੀਜ਼ ਤੋਂ ਐਸਐਚਓਜ਼ ਨੂੰ ਗਿਆ ਹੋਇਆ ਹੈ। ਹਰੇਕ ਵਿਅਕਤੀ ਆਪੋ ਆਪਣੇ ਇਲਾਕੇ ਦੇ ਵਿੱਚ ਨਸ਼ਿਆਂ ਨੂੰ ਖਤਮ ਕਰਨ ਦੇ ਲਈ ਜ਼ਿੰਮੇਵਾਰ ਹੈ। ਇਹ ਕਲੀਅਰ ਹਦਾਇਤਾਂ ਨੇ, ਕਿਸੇ ਨਾਲ ਕਿਸੇ ਤਰੀਕੇ ਦੀ ਕੋਈ ਲਿਹਾਜ਼ ਨਹੀਂ ਵਰਤੀ ਜਾਊਗੀ। ਪਰ ਮੈਂ ਸਮਝਦਾ ਕਿ ਪੁਲਿਸ ਦਾ ਵੀ ਇੱਕ ਰੋਲ ਹੈ, ਇੱਕ ਤਾਂ ਹੁੰਦੀ ਹੈ ਸਪਲਾਈ ਰਿਡਕਸ਼ਨ, ਕਿ ਸਪਲਾਈ ਜਿਹੜੀ ਨਸ਼ਿਆਂ ਦੀ ਉਹ ਘਟੇ, ਉਹ ਖਤਮ ਹੋਵੇ। ਉਹ ਕੰਮ ਹੈ ਜਿਹੜਾ ਪੁਲਿਸ ਔਰ ਤੁਹਾਡਾ, ਕਿਉਂਕਿ ਆਪਣਾ ਇਹ ਬਾਰਡਰ ਬੈਲਟ ਹੈ, ਬੀਐਸਐਫ, ਇਹ ਕਰ ਲੈਣਗੇ, ਕੋਈ ਦਿੱਕਤ ਨਹੀਂ ਹੈਗੀ। ਪਰ ਅਸਲ ਇਸ ਬਿਮਾਰੀ ਦੀ ਜੜ ਉਦੋਂ ਖਤਮ ਹੋਊਗੀ ਜਦੋਂ ਡਿਮਾਂਡ ਰਿਡਕਸ਼ਨ ਹੋਊਗੀ, ਜਦੋਂ ਨਸ਼ੇ ਦੀ ਮੰਗ ਹੀ ਘਟੂਗੀ, ਉਦੋਂ ਖਤਮ ਹੋਣੀ ਹੈ। ਮੰਗ ਖਤਮ ਕਰਨ ਦੇ ਵਿੱਚ ਸਿਰਫ ਔਰ ਸਿਰਫ ਸਮਾਜ ਰੋਲ ਅਦਾ ਕਰ ਸਕਦਾ ਹੈ। ਸਭ ਤੋਂ ਵੱਡਾ ਰੋਲ ਉਹਦੇ ਵਿੱਚ ਹਰ ਘਰ ਨੇ ਅਦਾ ਕਰਨਾ ਹੈ, ਫਿਰ ਸਮਾਜ ਨੇ, ਪਿੰਡ ਨੇ, ਨਗਰ ਨੇ ਅਦਾ ਕਰਨਾ ਹੈ, ਸਮਾਜ ਨੇ ਅਦਾ ਕਰਨਾ ਹੈ, ਤੇ ਫਿਰ ਜਾ ਕੇ ਸਰਕਾਰ ਦੀ ਵਾਰੀ ਹੈ ਜਿਹੜੀ ਉਹ ਆਉਣੀ ਹੈ। ਅਸੀਂ ਲੋਕ ਉਸ ਨੂੰ ਕਿਵੇਂ ਕਰਨਾ ਹੈ, ਸਰਕਾਰ ਇਹਦੇ ਲਈ ਵਚਨਬੱਧ ਹੈ, ਪਰ ਆਪਾਂ ਨੂੰ ਵੀ ਇਹ ਹੁਣ ਥੋੜ੍ਹੇ ਸਮੇਂ ਤੱਕ ਡਰੱਗ ਸੈਂਸਸ ਵੀ ਸ਼ੁਰੂ ਕਰਾਂਗੇ। ਘਰ ਘਰ ਦੇ ਜਾ ਕੇ ਤੁਸੀਂ ਪੰਚਾਇਤ ਦੇ ਨੁਮਾਇੰਦੇ ਵੀ ਹੋਵੋਗੇ, ਜੋ ਹੈਲਥ ਮਹਿਕਮਾ ਉਹਦੇ ਨੁਮਾਇੰਦੇ ਵੀ ਹੋਣਗੇ, ਘਰ ਘਰ ਜਾ ਕੇ, ਤਾਂ ਕਿ ਜੇ ਕੋਈ ਬੱਚਾ ਇਸ ਬਿਮਾਰੀ ਦੇ ਵਿੱਚ, ਇਸ ਲਤ ਦੇ ਵਿੱਚ ਪੈ ਰਿਹਾ, ਜੇ ਕਿਸੇ ਨੂੰ ਇਹ ਆਦਤ ਪੈ ਰਹੀ ਹੈ, ਤਾਂ ਉਹਨੂੰ ਪਹਿਲਾਂ ਸ਼ੁਰੂ ਦੇ ਵਿੱਚ ਹੀ ਕਿਵੇਂ ਸੰਭਾਲਣਾ, ਉਹਨੂੰ ਸੰਭਾਲਾਂਗੇ। ਜੇ ਕੋਈ ਸਪਲਾਇਰ ਹੈ, ਉਹਦੇ ਉੱਪਰ ਚੂੜੀ ਕਿਵੇਂ ਕੱਸਣੀ, ਸਰਕਾਰ ਉਹ ਕੰਮ ਕਰੇਗੀ। ਸੋ ਮੇਰੇ ਕਹਿਣ ਦਾ ਮਤਲਬ ਹੈ ਕਿ ਇਸ ਬਿਮਾਰੀ ਨੂੰ ਜੜ੍ਹੋਂ ਖਤਮ ਕਰਨ ਦੇ ਲਈ ਸਰਕਾਰ ਵਚਨਬੱਧ ਹੈ। ਤੁਹਾਡੇ ਸਾਰਿਆਂ ਦਾ ਸਾਥ ਸਹਿਯੋਗ ਚਾਹੀਦਾ। ਔਰ ਉਚੇਚੇ ਤੌਰ ਤੇ ਮੈਂ ਪਿਛਲੇ ਦਿਨਾਂ ਦੇ ਵਿੱਚ ਜਦੋਂ ਸਾਰੇ ਜ਼ਿਲ੍ਹਿਆਂ ਦਾ ਦੌਰਾ ਕਰ ਰਿਹਾ ਸੀਗਾ, ਮੈਂ ਅੰਮ੍ਰਿਤਸਰ ਗਿਆ ਸੀਗਾ। ਜਿੰਨੀ ਬਾਰਡਰ ਡਿਸਟ੍ਰਿਕਟ ਹੋਣ ਕਰਕੇ ਜਿੰਨੀ ਡਰੋਨ ਦੇ ਜ਼ਰੀਏ ਉੱਥੋਂ ਸਪਲਾਈ ਹੋ ਰਹੀ ਹੈ, ਤੇ ਅੱਜ ਇਸ ਗੱਲ ਦੀ ਖੁਸ਼ੀ ਹੈ ਕਿ ਕਿਉਂਕਿ ਸਰਕਾਰ ਦੀ ਔਰ ਪੁਲਿਸ ਦੀ ਸਖਤੀ ਦੀ ਵਜ੍ਹਾ ਕਰਕੇ ਉਸ ਏਰੀਏ ਦੇ ਵਿੱਚ, I think SSP ਸਾਹਿਬ, ਤੁਹਾਡੇ ਵੀ ਮੇਰੇ ਖਿਆਲ ਦੇ ਵਿੱਚ ਇਹ ਤੁਹਾਡੇ ਇਧਰ ਸ਼ਾਇਦ ਇਨਸੀਡੈਂਟ ਨੇ ਜਿਹੜੇ ਉਹ ਡਰੋਨ ਦੀ ਅਕਰੈਂਸ ਦੇ ਘੱਟ ਨੇ, ਪਰ ਅੰਮ੍ਰਿਤਸਰ, ਤਰਨਤਾਰਨ, ਗੁਰਦਾਸਪੁਰ ਉਹ ਜਿਹੜੀ ਬੈਲਟ ਹੈ, ਉੱਥੇ ਅੱਜ ਦੀ ਤਾਰੀਖ ਦੇ ਵਿੱਚ ਜਿਹੜੇ ਪਾਕਿਸਤਾਨ ਦੇ ਵਿੱਚ ਬੈਠੇ ਨੇ, ਸਪਲਾਈ ਕਰ ਰਹੇ ਨੇ ਡਰੋਨਾਂ ਦੇ ਜ਼ਰੀਏ, ਉਹਨਾਂ ਸਿਰਫ ਇਸ ਗੱਲ ਕਰਕੇ ਸਪਲਾਈ ਜਿਹੜੀ ਘਟ ਗਈ ਕਿਉਂਕਿ ਉਹਨਾਂ ਨੂੰ ਪੰਜਾਬ ਦੇ ਵਿੱਚ, ਉਹਨਾਂ ਜ਼ਿਲ੍ਹਿਆਂ ਦੇ ਵਿੱਚ ਉਹਨੂੰ ਨਸ਼ੇ ਨੂੰ ਚੱਕ ਕੇ ਲਿਜਾਣ ਵਾਲੇ ਜਿਹੜੇ ਸੀਗੇ ਉਹਨਾਂ ਦੇ ਸਮਗਲਰ, ਉਹ ਨਹੀਂ ਥਿਆ ਰਹੇ ਹੈਗੇ। ਸਰਕਾਰ ਨੇ ਔਰ ਪੁਲਿਸ ਨੇ ਇੰਨੀ ਸਖਤੀ ਕਰਕੇ, ਜਿਹਦੀ ਵਜ੍ਹਾ ਕਰਕੇ 70-80% ਹੈ ਜਿਹੜਾ ਉਹ ਕਟੌਤੀ ਆਈ ਹੈ। ਸੋ ਮੈਂ ਸਮਝਦਾ ਕਿ ਸਾਰੇ ਰਲ ਮਿਲ ਕੇ ਆਪਾਂ ਇਸ ਲੜਾਈ ਨੂੰ ਲੜਾਂਗੇ ਵੀ ਤੇ ਜਿੱਤਾਂਗੇ ਵੀ। ਬਾਕੀ ਸਰਕਾਰ ਨੇ ਡਿਵੈਲਪਮੈਂਟ ਦਾ ਜਿਹੜਾ, ਜਿਵੇਂ ਸਵਰਾ ਜੀ ਦੱਸ ਕੇ ਗਏ ਨੇ, ਡਿਵੈਲਪਮੈਂਟ ਦਾ ਜਿਹੜਾ ਬੀੜਾ ਚੁੱਕਿਆ ਹੋਇਆ, ਇਸ ਬਜਟ ਦੇ ਵਿੱਚ ਵੀ ਤੁਹਾਡੇ ਹਲਕੇ ਨੂੰ ਵੀ ਜਿਹੜਾ 5 ਕਰੋੜ ਰੁਪਇਆ ਜਿਹੜਾ ਉਹ ਆ ਜਾਣਾ ਬੜੀ ਜਲਦੀ ਹੀ। ਤਕੜੇ ਹੋ ਕੇ ਹੰਭਲਾ ਮਾਰੋ ਔਰ ਆਪਾਂ ਸਾਰੇ ਓਵਰਆਲ ਡਿਵੈਲਪਮੈਂਟ ਹੈ ਜਿਹੜੀ ਉਹ ਕਰੀਏ। ਔਰ ਬਾਕੀ ਰਹੀ ਗੱਲ, ਕਿਉਂ ਮੈਂ ਜ਼ਿਆਦਾ ਕੋਈ ਪੋਲੀਟੀਕਲ ਗੱਲਾਂ ਨਹੀਂ ਕਰਨੀਆਂ। ਆਹ ਹੁਕਮ ਹੈ ਜਿਹੜਾ ਇਹ ਹੋਇਆ ਕਿ ਆਸਫਵਾਲਾ ਦੇ ਵਿੱਚ ਸੇਵਾ ਕੇਂਦਰ ਦੀ ਲੋੜ ਹੈ। ਮੈਂ ਤੇ ਇੱਕੋ ਗੱਲ ਕਹੂੰਗਾ ਕਿ ਆਸਫਵਾਲਾ ਉਹ ਨਗਰ ਹੈ, ਉਹ ਪਿੰਡ ਹੈ, ਉਹ ਧਰਤੀ ਹੈ ਕਿ ਜਿੱਥੇ ਇੰਨੇ ਨੌਜਵਾਨਾਂ ਨੇ, ਇੰਨੇ ਬੱਬਰ ਸ਼ੇਰਾਂ ਨੇ, ਇੰਨੇ ਸ਼ੂਰਵੀਰਾਂ ਨੇ ਦੇਸ਼ ਦੀ ਸੇਵਾ ਕਰਨ ਦੇ ਲਈ ਆਪਦੀਆਂ ਜਾਨਾਂ ਵਾਰਤੀਆਂ। ਤੇ ਫਿਰ ਸੇਵਾ ਕੇਂਦਰ 'ਚ ਕੀ ਚੀਜ਼ ਹੈ? ਸੇਵਾ ਕੇਂਦਰ ਸਮਝ ਲਓ ਹੋ ਗਿਆ। ਆਸਫਵਾਲਾ ਨੂੰ ਸੇਵਾ ਕੇਂਦਰ ਹੈ ਜਿਹੜਾ ਉਹ ਮਨਜ਼ੂਰ ਕੀਤਾ ਜਾਂਦਾ ਹੈ। ਮੈਡਮ, ਮੈਂ ਗਿਰੀਸ਼ ਦਿਆਲਨ ਜੀ ਨੂੰ WhatsApp ਕਰਤਾ, ਉਹਨਾਂ ਨੂੰ ਫੋਨ ਕਰਤਾ, ਤੁਸੀਂ ਮੰਡੇ ਨੂੰ ਪ੍ਰਪੋਜ਼ਲ ਬਣਾ ਕੇ ਆਸਫਵਾਲਾ ਦੇ ਵਿੱਚ ਜਗ੍ਹਾ ਪਈ ਹੈ ਜੀ ਇੱਥੇ? ਬੰਦ ਪਿਆ? ਪਹਿਲਾਂ ਜਿਹੜਾ ਉਹ ਬੰਦ ਪਿਆ, ਹੁਣ ਬੰਦ ਪਿਆ? ਅੱਛਾ, ਚਲੋ ਤੁਸੀਂ ਗਿਰੀਸ਼ ਜੀ ਨੂੰ ਮੈਂ ਕਹਿਤਾ, ਮੰਡੇ ਨੂੰ ਸਵੇਰੇ ਪ੍ਰਪੋਜ਼ਲ ਭੇਜੋ, ਬੜੀ ਜਲਦੀ ਤੁਹਾਡੇ ਆਸਫਵਾਲਾ ਦੇ ਵਿੱਚ ਜੀ ਸੇਵਾ ਕੇਂਦਰ ਹੈ ਜਿਹੜਾ ਉਹ ਖੁੱਲ੍ਹ ਜੂਗਾ। ਸੋ ਤੁਹਾਡਾ ਸਾਰਿਆਂ ਦਾ ਦਿਲ ਦੀ ਗਹਿਰਾਈ ਦੇ ਵਿੱਚੋਂ ਬਹੁਤ ਬਹੁਤ ਧੰਨਵਾਦ ਜੀ। ਇਨਕਲਾਬ
ਜਿੰਦਾਬਾਦ।